ਅੱਜ ਆਪਾਂ ਜਿਹੜੀ ਵੀਡੀਓ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ, ਐਵੇਂ ਦੀ ਕੋਠੀ ਕੋਈ ਕੋਈ ਬੰਦਾ ਤਿਆਰ ਕਰਵਾਉਂਦਾ, ਬਹੁਤ ਰੀਝਾਂ ਮਾਲਕ ਨੇ ਲਾਈਆਂ ਹੋਈਆਂ, ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ। ਬਾਕੀ ਤੁਸੀਂ ਆਪ ਹੀ ਵੀਡੀਓ 'ਚ ਦੇਖ ਲਿਓ ਸਾਰਾ ਕੁਝ। ਗੱਲ ਕਰਾਂਗੇ ਆਪਾਂ ਕੋਠੀ ਦੀ, ਵੀਡੀਓ ਤੁਹਾਨੂੰ ਸਾਰੀ ਦਿਖਾਵਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਜਿਹੜੀ ਇਹ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਡਿਮਾਂਡ ਕੀਤੀ ਸੀਗੀ ਜਿਹੜੇ ਏਰੀਆ ਚੋਂ ਜਿੰਨੇ ਕ ਰੇਟ ਵਾਸਤੇ, ਉਵੇਂ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਤੇ ਤੁਸੀਂ ਕੋਠੀ ਨੂੰ ਬਾਹਰੋਂ ਦੇਖ ਕੇ ਅੰਦਾਜ਼ਾ ਨਾ ਲਾਇਓ, ਕਿਉਂਕਿ ਬਾਹਰੋਂ ਤਾਂ ਥੋੜੀ ਜਿਹੀ ਮਤਲਬ ਕਿ ਐਂ ਲੱਗੂਗੀ ਥੋੜੀ ਜਿਹੀ ਪੁਰਾਣੀ ਹੈ, ਪਰ ਅੰਦਰੋਂ ਤੁਸੀਂ ਦੇਖੋਗੇ ਬਹੁਤ ਰੀਝਾਂ ਨਾਲ ਮਾਲਕ ਨੇ ਸਾਰੀ ਕੋਠੀ ਆਪਦੀ ਤਿਆਰ ਕਰਵਾਈ ਹੋਈ ਹੈ। ਬਹੁਤ ਖੁੱਲੀ ਡੁੱਲੀ ਆਪਾਂ ਨੂੰ ਕੋਠੀ ਮਿਲ ਜੂਗੀ। ਡਬਲ ਸਟੋਰੀ ਹੈ ਜੀ, ਪੋਰਸ਼ਨ ਉੱਪਰ ਥੱਲੇ ਆਪਾਂ ਨੂੰ ਦੋਵੇਂ ਦੇਖਣ ਨੂੰ ਮਿਲਣਗੇ ਤੇ ਵਧੀਆ ਆਪਾਂ ਨੂੰ ਬੈਡਰੂਮਸ, ਵਧੀਆ ਕਿਚਨ, ਹਰ ਚੀਜ਼ ਆਪਾਂ ਨੂੰ ਕੰਪਲੀਟ ਤਿਆਰ ਮਿਲੂਗਾ। ਖਰੀਦਣ ਤੋਂ ਬਾਅਦ ਇੱਕ ਰੁਪਈਆ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ। ਪਹਿਲਾਂ ਤਾਂ ਤੁਸੀਂ ਡਰਾਇੰਗ ਏਰੀਆ ਚੈੱਕ ਕਰੋ ਜੀ, ਜਿਹੜਾ ਡਰਾਇੰਗ ਰੂਮ ਨੂੰ ਗੇਟ ਲੱਗਿਆ ਹੋਇਆ ਸੀਗਾ ਉਹ ਵੀ ਤੁਸੀਂ ਦੇਖੋ ਜੀ, ਜਿਵੇਂ ਕਿ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਹੁੰਦੇ ਸੀ ਉਵੇਂ ਦੀ ਇਹਨਾਂ ਨੇ ਕੋਠੀ ਆਹ ਤਿਆਰ ਆਪਦੀ ਕਰਵਾਈ ਹੋਈ ਹੈ। ਹਰ ਚੀਜ਼ ਬਹੁਤ ਵਧੀਆ ਆਪਾਂ ਨੂੰ ਮਿਲੂ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ ਤੇ ਵੀਡੀਓ ਨੂੰ ਪੂਰੀ ਦੇਖਿਓ ਜੀ, ਫੇਰ ਹੀ ਤੁਹਾਨੂੰ ਅਸਲ 'ਚ ਸਾਰਾ ਕੁਝ ਪਤਾ ਲੱਗੂਗਾ। ਠੀਕ ਹੈ ਜੀ, ਸਕਿੱਪ ਕਰ ਕਰਕੇ ਨਾ ਦੇਖਿਓ, ਪੂਰੀ ਦੀ ਪੂਰੀ ਆਪਾਂ ਜਾਣਕਾਰੀ ਦੀ ਗੱਲ ਨਾਲ ਦੀ ਨਾਲ ਕਰਦੇ ਚੱਲਾਂਗੇ। ਬਾਕੀ ਬੈੱਡਰੂਮ ਤੁਸੀਂ ਚੈੱਕ ਕਰੋ ਜੀ, ਬਹੁਤ ਖੁੱਲਾ ਡੁੱਲਾ, ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ। ਬਾਕੀ ਜਿਵੇਂ ਦਾ ਆਹ ਬੈੱਡਰੂਮ ਹੈ ਜੀ, ਸਾਰੀ ਕੋਠੀ ਇਹਨਾਂ ਨੇ ਐਵੇਂ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਦੋ ਸੌ ਪੰਤਾਲੀ ਗਜ਼ ਜਗ੍ਹਾ ਦੇ ਵਿੱਚ ਇਹ ਕੋਠੀ ਆਪਾਂ ਨੂੰ ਆਲੀਸ਼ਾਨ ਮਿਲ ਜੂਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਲੋਕੇਸ਼ਨ, ਮਾਲਕ ਦਾ ਏਰੀਆ, ਹਰ ਚੀਜ਼ ਦੀ ਆਪਾਂ ਗੱਲ ਕਰਾਂਗੇ ਜੀ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਦੇਵਾਂਗੇ। ਬਾਕੀ ਸੈਕਿੰਡ ਬੈੱਡਰੂਮ ਤੁਸੀਂ ਚੈੱਕ ਕਰੋ ਜੀ, ਸਾਰੇ ਬੈੱਡਰੂਮਸ ਆਪਾਂ ਨੂੰ ਖੁੱਲੇ ਡੁੱਲੇ ਦੇਖਣ ਨੂੰ ਮਿਲ ਜਾਣਗੇ। ਓਪਨ ਏਰੀਆ ਕਾਫੀ ਆਪਾਂ ਨੂੰ ਮਿਲ ਜੂਗਾ। ਬਾਕੀ ਤੁਸੀਂ ਬਾਹਰੋਂ ਫਰੰਟ ਵੀ ਦੇਖ ਲਿਆ ਸੀਗਾ, ਅੰਦਰੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਪੂਰੀ ਕੋਠੀ ਦੀ ਆਪਾਂ ਗੱਲਬਾਤ ਪੂਰੀ ਦੀ ਪੂਰੀ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਆ, ਪਸੰਦ ਜੇ ਤੁਹਾਨੂੰ ਆ ਰਹੀ ਹੈ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਦੋਂ ਲਾਈਕ ਕਰਦੇ ਹੋ ਤੁਸੀਂ ਬਹੁਤ ਚੰਗਾ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਤੁਸੀਂ ਸਪੋਰਟ ਰੱਖਿਆ ਕਰੋ ਜੀ ਫੁੱਲ ਬਟਾ ਫੁੱਲ, ਤੇ ਵਧੀਆ ਪਿਆਰ ਬਣਾ ਕੇ ਰੱਖਿਆ ਕਰੋ ਆਪਦਾ ਪੂਰੇ ਚੈਨਲ ਤੇ ਜੀ। ਤੇ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਕੋਠੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਕੋਠੀ ਦੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ ਤੇ ਜਗ੍ਹਾ ਵਾਫਰ ਹੈ ਜੀ, ਕੋਠੀ ਵਧੀਆ ਬਣੀ ਹੋਈ ਹੈ।
ਤੇ ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ, ਜਿੰਨੇ ਜੋੜੀਆਂ, ਦਰਵਾਜ਼ੇ, ਗੇਟ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਬਾਥਰੂਮ ਤੁਸੀਂ ਚੈੱਕ ਕਰੋ ਜੀ, ਬਾਥਰੂਮ ਇਹਨਾਂ ਨੇ ਮਾਡਰਨ ਤਰੀਕੇ ਨਾਲ ਤਿਆਰ ਕਰਵਾਇਆ ਹੋਇਆ। ਟਾਈਲਾਂ ਤੁਸੀਂ ਪਹਿਲਾਂ ਦੇਖੋ ਜੀ, ਚੈੱਕ ਕਰੋ ਕਿੰਨੀ ਹਾਈ ਕੁਆਲਿਟੀ ਦੀਆਂ ਬਹੁਤ ਵਧੀਆ ਇਹਨਾਂ ਨੇ ਲਵਾ ਰੱਖੀਆਂ। ਬਾਕੀ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਟੋਟਲ ਆਪਾਂ ਨੂੰ ਸਾਰੇ ਕਿਤੇ ਆਪਾਂ ਨੂੰ ਟਾਈਲਸ ਲੱਗੀਆਂ ਹੋਈਆਂ ਮਿਲ ਜਾਣਗੀਆਂ, ਵਧੀਆ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਡਬਲ ਸਟੋਰੀ ਕੋਠੀ ਹੈ। ਤੁਹਾਨੂੰ ਪਹਿਲਾਂ ਹੀ ਮੈਂ ਦੱਸਤਾ ਸੀਗਾ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਉੱਪਰ ਦਾ ਪੋਰਸ਼ਨ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ, ਚੈੱਕ ਕਰਵਾ ਦੇਣਾ ਜੀ। ਉੱਪਰ ਵੀ ਆਪਾਂ ਨੂੰ ਸਾਰਾ ਕੁਝ ਵਧੀਆ ਦੇਖਣ ਨੂੰ ਮਿਲੂਗਾ, ਜਿਵੇਂ ਕਿ ਆਪਾਂ ਥੱਲੋਂ ਦੇਖਿਆ ਸੀਗਾ ਉਵੇਂ ਆਪਾਂ ਨੂੰ ਉੱਪਰੋਂ ਦੇਖਣ ਨੂੰ ਪੂਰਾ ਵਧੀਆ ਟੌਪ ਦਾ ਮਿਲੂਗਾ ਜੀ। ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਆਸੇ-ਪਾਸੇ ਦੇ ਮਾਹੌਲ ਦੀ ਗੱਲ ਕਰੀਏ ਤਾਂ ਹਰ ਚੀਜ਼ ਆਪਾਂ ਨੂੰ ਪੂਰੀ ਵਧੀਆ ਟੌਪ ਦੀ ਦੇਖਣ ਨੂੰ ਮਿਲੂਗੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਜੀ, ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ ਨਹਿਰੂ ਕਲੋਨੀ ਜੀ, ਨਹਿਰੂ ਕਲੋਨੀ ਆਪੋਜ਼ਿਟ ਵਿਸ਼ਵਕਰਮਾ ਚੱਕੀ ਤੇ ਨੀਅਰ ਇਹਨਾਂ ਨੂੰ ਲੱਗਦਾ ਜੀ ਅਠਾਸੀ ਫੁੱਟ ਦਾ ਰੋਡ ਤੇ ਗੋਰਾ ਮਾਰਕੀਟ, ਮਜੀਠਾ ਰੋਡ, ਅੰਮ੍ਰਿਤਸਰ ਜੀ। ਪੂਰੀ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਤੀ ਤੇ ਇਕੱਲੀ ਇਕੱਲੀ ਆਪਾਂ ਗੱਲਬਾਤ ਕੋਠੀ ਦੀ ਕਰ ਹੀ ਰਹੇ ਹਾਂ ਜੀ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਅੱਸੀ ਲੱਖ ਰੁਪਈਆ ਪਹੁੰਚਿਆ ਡਿਮਾਂਡ ਜੀ। ਅੱਸੀ ਲੱਖ ਦੇ ਵਿੱਚੋਂ ਇਹਨਾਂ ਨੇ ਘਾਟਾ ਵਾਧਾ ਕਰ ਲੈਣਾ, ਮਾਲਕ ਨੇ ਕਿਹਾ ਹੈਗਾ ਵੀ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਇਹ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਨੰਬਰ ਤੁਸੀਂ ਸਾਰੇ ਨੋਟ ਕਰ ਲਓ। ਨੰਬਰ ਮਾਲਕ ਦਾ ਸੱਤਰ ਅੱਠ ਸੌ ਬਹੱਤਰ ਤੇ ਪਝੱਤਰ ਛੇ ਸੌ ਸੰਤਾਲੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਸੱਤਰ ਅੱਠ ਸੌ ਬਹੱਤਰ ਪਝੱਤਰ ਛੇ ਸੌ ਸੰਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਮਾਲਕ ਦਾ ਡਾਇਰੈਕਟ ਨੰਬਰ ਤੁਹਾਨੂੰ ਮੈਂ ਦੇਤਾ, ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲ ਕਰੋ ਤੁਸੀਂ ਮਾਲਕ ਨਾਲ ਆਪ ਹੀ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਤੇ ਨਾਲ ਦੀ ਨਾਲ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਤੇ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਕੋਈ ਮਹਿਲ ਹਵੇਲੀ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਆ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਤੁਹਾਡੇ ਰਿਸ਼ਤੇਦਾਰਾਂ ਕੋਲੇ ਆ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਆ, ਤੁਹਾਡੇ ਆਸ ਦੇ ਵਿੱਚ ਆ, ਪੜੋਸ ਦੇ ਵਿੱਚ ਆ, ਕਿਤੇ ਵੀ ਅਸੀਂ ਆਪਣਾ ਵੱਟਸਅੱਪ ਨੰਬਰ ਜੇ ਤੁਸੀਂ ਸੇਲ ਕਰਨੀ ਆ ਤਾਂ ਤੁਹਾਨੂੰ ਤਾਂ ਮਿਲ ਹੀ ਗਿਆ ਸੀ। ਜੇ ਕਿਸੇ ਹੋਰ ਨੇ ਸੇਲ ਕਰਨੀ ਹੋਵੇ ਕੋਠੀ ਘਰ ਤਾਂ ਆਪਣਾ ਵੱਟਸਅੱਪ ਨੰਬਰ ਉਹਨਾਂ ਨੂੰ ਜ਼ਰੂਰ ਦੇ ਦਿਆ ਕਰੋ ਤੇ ਉਹਨਾਂ ਨੂੰ ਦੱਸ ਦਿਆ ਕਰੋ ਵੀ ਵੀਡੀਓ ਜਾਣਕਾਰੀ ਵੱਟਸਅੱਪ ਤੇ ਭੇਜ ਦਿਓ। ਨਾ ਤਾਂ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ ਨਾ ਕੁਛ ਹੋਰ ਸੀ। ਜਿਹੜੀ ਵੀਡੀਓ ਬਣਾਉਣੀ ਹੈ ਜੀ ਪ੍ਰੋਪਰ ਵਧੀਆ ਬਣਾ ਕੇ ਆਪਣੇ ਕੋਲੇ ਭੇਜਿਆ ਕਰੋ, ਜਿਵੇਂ ਕਿ ਅੱਜ ਆਪਣੇ ਕੋਲੇ ਮਾਲਕ ਨੇ ਵੀਡੀਓ ਬਣਾ ਕੇ ਭੇਜੀ। ਪੂਰਾ ਕ੍ਰੈਡਿਟ ਵੀਡੀਓ ਦਾ ਇਹਨਾਂ ਨੂੰ ਜਾਂਦਾ ਸੀ ਕਿਉਂਕਿ ਇਹਨਾਂ ਨੇ ਬਹੁਤ ਸੋਹਣੀ ਵੀਡੀਓ ਬਣਾਈ, ਬਾਹਰੋਂ ਬਣਾਉਣੀ ਸ਼ੁਰੂ ਕੀਤੀ ਸੀਗੀ ਵੀਡੀਓ, ਆਰਾਮ ਨਾਲ ਬਣਾਈ ਇਹਨਾਂ ਨੇ ਵੀਡੀਓ।
ਤੇ ਹਰ ਚੀਜ਼, ਹਰ ਕਮਰਾ, ਕਿਚਨ, ਹਰ ਚੀਜ਼ ਇਹਨਾਂ ਨੇ ਵਧੀਆ ਢੰਗ ਨਾਲ ਦਿਖਾਈ ਸੀ। ਇਸ ਤਰ੍ਹਾਂ ਦੀ ਵੀਡੀਓ ਆਪਣੇ ਕੋਲੇ ਬਣਾ ਕੇ ਲਾਜ਼ਮੀ ਭੇਜ ਦਿਆ ਕਰੋ। ਬਾਕੀ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਤੁਹਾਨੂੰ ਪਤਾ ਹੀ ਆ। ਤੁਹਾਡੇ ਕਮੈਂਟ ਮੈਂ ਸਾਰੇ ਦੇਖਦਾ ਹੁੰਦਾ, ਚਾਹੇ ਤੁਸੀਂ ਆਪਦੇ ਕਮੈਂਟ ਚੈੱਕ ਕਰ ਲਿਓ, ਤੁਹਾਨੂੰ ਤੁਹਾਡਾ ਕਮੈਂਟ ਲਾਈਕ ਕੀਤਾ ਹੋਇਆ ਮਿਲੂਗਾ ਜੀ ਆਪਣੇ ਚੈਨਲ ਦੀ ਦੁਬਾਰਾ ਜੀ। ਤੇ ਕਮੈਂਟ ਅਗਲੀ ਵੀਡੀਓ ਵਾਸਤੇ ਵੀ ਲਾਜ਼ਮੀ ਕਰੋ, ਕਿਹੜੇ ਏਰੀਏ ਚੋਂ, ਕਿੱਥੋਂ, ਕਿੰਨੇ ਰੇਟ ਦੇ ਵਿੱਚ, ਕਿਹੜੇ ਏਰੀਏ ਚੋਂ ਕੋਠੀ, ਘਰ, ਮਕਾਨ ਕੁਝ ਵੀ ਚਾਹੀਦਾ ਕਰੋ ਕਮੈਂਟ ਜੀ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਬਹੁਤ ਸਪੋਰਟ ਕਰਦੇ ਹੋ ਚੈਨਲ ਨੂੰ, ਬਹੁਤ ਪਿਆਰ ਦਿੰਦੇ ਹੋ, ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਹਰ ਰੋਜ਼ ਆਪਾਂ ਵੀਡੀਓ ਜਿਹੜੀ ਲੈ ਕੇ ਪਹੁੰਚਦੇ ਹਾਂ, ਤੁਸੀਂ ਬਹੁਤ ਸਪੋਰਟ ਕਰਦੇ ਹੋ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਆਪਣੀ ਅੱਜ ਦੀ ਆਹ ਵੀਡੀਓ ਪਸੰਦ ਆਊਗੀ। ਜੇ ਪਸੰਦ ਆਵੇ ਤਾਂ ਲਾਈਕ ਕਰਕੇ ਜ਼ਰੂਰ ਦੱਸ ਦਿਓ ਜੀ ਤੇ ਕਮੈਂਟ ਵੀ ਜ਼ਰੂਰ ਕਰ ਦਿਓ, ਆਪਦੀ ਰਾਏ ਜ਼ਰੂਰ ਦਿਆ ਕਰੋ। ਕੋਠੀ ਕਿਵੇਂ ਦੀ ਲੱਗੀ, ਕੋਠੀ ਦਾ ਰੇਟ ਕਿਵੇਂ ਦਾ ਲੱਗਿਆ, ਜ਼ਰੂਰ ਰਾਏ ਦਿਓ ਜੀ, ਠੀਕ ਹੈ ਜੀ। ਬਾਕੀ ਐਡ ਕਰਵਾਉਣੀ ਹੈ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ ਵੱਟਸਅੱਪ ਨੰਬਰ ਤੇ ਬਸ ਭੇਜ ਦਿਓ। ਬਾਕੀ ਕੋਠੀ ਦੀ ਪੂਰੀ ਡਿਟੇਲਸ ਦੀ ਆਪਾਂ ਗੱਲ ਕਰ ਹੀ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਆਪਾਂ ਨੂੰ ਪਾਣੀ ਵਾਸਤੇ ਸਮਰਸੀਬਲ ਮੋਟਰ ਵੀ ਮਿਲ ਜੂਗੀ, ਸਰਕਾਰੀ ਟੂਟੀ ਵੀ ਮਿਲ ਜੂਗੀ, ਦੋਵੇਂ ਚੀਜ਼ਾਂ ਮਿਲ ਜਾਣਗੀਆਂ ਜੀ। ਤੇ ਏਰੀਆ ਤੁਹਾਨੂੰ ਕਨਫਰਮ ਕਰਵਾਈ ਦਿੱਤਾ ਸੀ, ਮਜੀਠਾ ਰੋਡ, ਅੰਮ੍ਰਿਤਸਰ, ਗੋਰਾ ਮਾਰਕੀਟ। ਕੋਠੀ ਦੀ ਆਪਾਂ ਪੂਰੀ ਗੱਲਬਾਤ ਕਰ ਹੀ ਲਈ ਸੀ। ਬਾਕੀ ਆਪਾਂ ਨੂੰ ਟੋਟਲ ਬੈੱਡਰੂਮਸ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜਾਣਗੇ, ਉੱਪਰ ਵੀ ਹੈ ਜੀ, ਥੱਲੇ ਵੀ ਹੈ, ਪੰਜ ਛੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਘੱਟੋ ਘੱਟ ਮਿਲ ਜਾਣਗੇ ਜੀ। ਬਾਕੀ ਪੂਰੀ ਵੀਡੀਓ ਦੇਖ ਲਈ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਆ। ਕੋਈ ਹੋਰ ਗੱਲ ਕਰਨੀ ਹੈ ਮਾਲਕ ਨਾਲ ਗੱਲ ਕਰੋ, ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਸੀਗਾ। ਕੋਈ ਜਾਣਕਾਰੀ ਮੇਰੇ ਵੱਲੋਂ ਰਹਿ ਗਈ ਹੋਵੇ ਤਾਂ ਮਾਲਕ ਨਾਲ ਗੱਲ ਕਰਕੇ ਕਨਫਰਮ ਕਰ ਲਿਓ। ਬਾਕੀ ਰੇਟ ਹੋ ਜਾਊਗਾ, ਘੱਟ ਵੱਧ ਕੀਤਾ ਜਾਊਗਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਾਲਕ ਨਾਲ ਹੁਣ ਕਰੋ ਜੀ ਗੱਲ, ਹੁਣ ਤੁਹਾਡਾ ਕੰਮ ਰਹਿ ਗਿਆ, ਮੈਂ ਆਪਦਾ ਕੰਮ ਕਰਤਾ ਜੀ, ਤੁਹਾਨੂੰ ਸਾਰਾ ਕੁਝ ਦੱਸਤਾ ਦਿਖਾਤਾ। ਹੁਣ ਤੁਸੀਂ ਆਪ ਜਾ ਕੇ ਦੇਖੋ ਜੀ, ਮਾਲਕ ਨਾਲ ਪੂਰੀ ਗੱਲ ਕਰੋ ਤੇ ਜਿਹਨੇ ਖਰੀਦਣੀ ਹੈ ਜੀ ਤੇ ਜਿਹਨੇ ਵੇਚਣੀ ਹੈ, ਆਪਦੀ ਪੂਰੀ ਜ਼ਿੰਮੇਵਾਰੀ ਦੇ ਨਾਲ ਸੇਲ ਜਾਂ ਪਰਚੇਜ਼ ਕਰਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।